ਅਗੰਮਪੁਰ ਦੀ ਪੰਚਾਇਤ ਨੇ ਪਿੰਡ ਵਾਸੀਆਂ ਦੇ ਨਾਲ ਆਮ ਇਜਲਾਸ ਕਰਕੇ ਆਪਣੇ ਸਤਾਰਾਂ ਏਕੜ ਜ਼ਮੀਨ ਪੰਜਾਬ ਦੀ ਸਰਕਾਰ ਨੂੰ ਗਿਫਟ ਦੇ ਦਿੱਤੀ ਸੀ, ਲੇਕਿਨ ਸਰਕਾਰ ਨੇ ਫ੍ਰੀ ਆਫ ਕਾਸਟ ਜ਼ਮੀਨ ਲਈ। ਸਤਾਰਾਂ ਏਕੜ ਜ਼ਮੀਨ ਦੇ ਵਿੱਚ ਇੱਕ ਅੱਧ ਖੜੱਧ ਜੀ ਬਿਲਡਿੰਗ ਬਣਾਈ। ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਹੈ। ਗੁਰੂ ਸਾਹਿਬ ਨੇ ਹਿੰਦ ਦੀ ਰੱਖਿਆ ਦੇ ਲਈ ਇੱਥੋਂ ਚੱਲ ਕੇ ਦਿੱਲੀ ਵਿਖੇ ਸ਼ਹਾਦਤ ਦਿੱਤੀ ਸੀ। ਤੇ ਅੱਜ ਜੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਅਨੰਦਪੁਰ ਸਾਹਿਬ ਕਿਤੇ ਨਾ ਕਿਤੇ ਜਿਹੜੀਆਂ ਇਹ ਬੇਸਿਕ ਨੀਡਸ ਹੈਗੀਆਂ ਦੇਸ਼ ਬਹੁਤ ਤਰੱਕੀ ਕਰ ਰਿਹਾ, ਬੜੀ ਰਫ਼ਤਾਰ ਦੇ ਨਾਲ ਆਲੇ ਦੁਆਲੇ ਏਮਸ ਬਣ ਰਹੇ ਨੇ, ਲੇਕਿਨ ਗੁਰੂ ਨਗਰੀ ਕਿਤੇ ਨਾ ਕਿਤੇ ਪਿਛੜ ਰਹੀ ਹੈ।
ਜੀ।
ਕਿ ਅਸੀਂ ਫ੍ਰੀ ਆਫ ਕਾਸਟ ਜਗ੍ਹਾ ਦਿੰਦੇ ਆ ਕਿ ਇੱਥੇ ਮੈਡੀਕਲ ਕਾਲਜ ਬਣੇ।
ਫਾਇਦਾ ਕੀ ਹੋਊਗਾ ਚੰਦੇਲ ਸਾਹਿਬ? ਸਭ ਤੋਂ ਵੱਡਾ ਸਵਾਲ ਹੈ। ਕੁਝ ਲੋਕ ਕਹਿੰਦੇ ਨੇ ਕਿ ਡਿਵੈਲਪਮੈਂਟ ਇਸ ਤਰ੍ਹਾਂ ਦੀ ਸਾਨੂੰ ਚਾਹੀਦੀ ਨਹੀਂ ਹੈ, ਆਨੰਦਪੁਰ ਸਾਹਿਬ ਜਿਹੜਾ ਹੈਗਾ ਉਹ ਕੁਦਰਤੀ ਸੁਹੱਪਣ ਦੇ ਨਾਲ ਭਰਿਆ ਹੈ ਤੇ ਇੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਲੀਡਰਾਂ ਦਾ ਜ਼ੋਰ ਚੱਲਿਆ, ਉਹ ਇੱਥੇ ਤੋਂ ਪੱਟ ਕੇ ਮੈਡੀਕਲ ਯੂਨੀਵਰਸਿਟੀ ਫਰੀਦਕੋਟ ਚਲੀ ਗਈ। ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਤੋਂ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਜਿੱਥੇ ਤੁਸੀਂ ਜ਼ਿਲ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉੱਥੇ ਨਾਲ-ਨਾਲ ਅਨੰਦਪੁਰ ਸਾਹਿਬ ਨੂੰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਮੌਕੇ ਇੱਕ ਮੈਡੀਕਲ ਤੇ ਉਸ ਖਾਲਸੇ ਦੀ ਜਨਮ ਭੂਮੀ ਦੇ ਉੱਤੇ ਸਰਕਾਰ ਨੂੰ ਹੁਣ ਮੈਂ ਸਮਝਦਾ ਕਿ ਜਲਦ ਤੋਂ ਜਲਦ ਜ਼ਿਲ੍ਹਾ ਵੀ ਜ਼ਰੂਰ ਬਣਾਉਣਾ ਚਾਹੀਦਾ ਔਰ ਜ਼ਿਲ੍ਹੇ ਦੇ ਨਾਲ-ਨਾਲ ਪਹਿਲਾ ਨੀਂਹ ਪੱਥਰ ਮੈਡੀਕਲ ਕਾਲਜ ਦਾ, ਕਿਉਂਕਿ ਇਹ ਤਾਂ ਅੱਧ ਤੋਂ ਜ਼ਿਆਦਾ ਤਿਆਰ ਬੈਠਾ ਹੈ, ਇੰਤਜ਼ਾਰ ਕਰ ਰਿਹਾ ਹੈ ਸਰਕਾਰ ਦੇ ਫਰਮਾਨਾਂ। ਮੈਂ ਤਾਂ ਕਹਿੰਦਾ ਜੇ ਕੇਂਦਰ ਸਰਕਾਰ ਇਨੀਸ਼ੀਏਟਿਵ ਲਵੇ ਤਾਂ ਇੱਥੇ ਦਾ ਏਮਸ ਖੁੱਲ ਸਕਦਾ।
ਕੀ ਬਾਤ! ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL ਤੇ ਮੈਂ ਹਾਂ ਤੁਹਾਡੇ ਨਾਲ ਬੀਐਸ ਚਾਨਾ। ਇੱਕ ਚਰਚਾ ਚੱਲ ਰਹੀ ਹੈ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਏ ਜਾਣ ਨੂੰ ਲੈ ਕੇ। ਬਹੁਤ ਸਾਰੇ ਲੋਕ ਜਿਹੜੇ ਹੱਕ ਦੇ ਵਿੱਚ ਨੇ, ਬਹੁਤ ਸਾਰੇ ਲੋਕ ਵਿਪੱਖ ਦੇ ਵਿੱਚ ਨੇ। ਇਸ ਤੋਂ ਇਲਾਵਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਆਪਕ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਵੱਲੋਂ ਮਨਾਏ ਜਾ ਰਹੇ ਨੇ। ਇਹਨਾਂ ਸਮਾਗਮਾਂ ਦੇ ਚੱਲਦਿਆਂ ਬਹੁਤ ਸਾਰੀਆਂ ਮੰਗਾਂ ਵੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਲੋਕਾਂ ਦੇ ਵੱਲੋਂ ਉੱਠ ਰਹੀਆਂ ਨੇ ਕਿ ਅਨੰਦਪੁਰ ਸਾਹਿਬ ਦੀ ਤਰੱਕੀ ਦੇ ਲਈ ਕਿਸ ਤਰੀਕੇ ਦੇ ਨਾਲ ਕਾਰਜ ਕੀਤੇ ਜਾਣੇ ਚਾਹੀਦੇ ਨੇ ਤੇ ਕਿਹੜੇ-ਕਿਹੜੇ ਕੰਮ ਜਿਹੜੇ ਪ੍ਰਾਇਓਰਟੀ ਦੇ ਉੱਪਰ ਹੋਣੇ ਚਾਹੀਦੇ ਨੇ। ਬੀਤੇ ਕੱਲ ਸ਼੍ਰੀ ਅਨੰਦਪੁਰ ਸਾਹਿਬ ਦੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਘੁੰਮਦੀ ਹੈ, ਜਿਹੜੀ ਬਹੁਤ ਸਾਰੀ ਵਾਇਰਲ ਵੀ ਹੋਈ ਹੈ। ਉਹ ਪੋਸਟ ਪਾਈ ਗਈ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਬਕਾ ਮੰਡਲ ਪ੍ਰਧਾਨ ਐਡਵੋਕੇਟ ਚੰਦੇਲ ਸਾਹਿਬ ਦੇ ਵੱਲੋਂ। ਐਡਵੋਕੇਟ ਸਤਵੀਰ ਚੰਦੇਲ ਦੀ ਜੇਕਰ ਗੱਲ ਕੀਤੀ ਜਾਵੇ, ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਨੇ। ਉਹਨਾਂ ਦੀ ਪਤਨੀ ਜਿਹੜੀ ਉਹ ਪਿੰਡ ਅਗੰਮਪੁਰ ਦੀ ਸਰਪੰਚ ਹੈ। ਇੱਕ ਵੱਡਾ ਨਾਮ ਇਸ ਪਰਿਵਾਰ ਦਾ ਇਲਾਕੇ ਦੇ ਵਿੱਚ ਹੈ ਤੇ ਹਰ ਮੁੱਦੇ ਤੇ ਆਪਣੀ ਰਾਏ ਜਿਹੜੀ ਹੈ ਉਹ ਬੜੀ ਬੇਬਾਕੀ ਦੇ ਨਾਲ ਰੱਖਦੇ ਨੇ। ਅੱਜ ਇਹਨਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਐਡਵੋਕੇਟ ਸਤਵੀਰ ਚੰਦੇਲ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ। ਅੱਜ TV 24 ਆਪਣਾ ਨਿਊਜ਼ ਚੈਨਲ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ ਕਿ ਮੇਰੀ ਗੱਲ ਸੁਣਨ ਦੇ ਲਈ ਸਾਡੇ ਆਫਿਸ ਪਹੁੰਚੇ ਨੇ। ਸੋ ਚਾਨਾ ਸਾਹਿਬ, ਤੁਸੀਂ ਵੀ ਬੇਬਾਕੀ ਦੇ ਨਾਲ ਗੱਲ ਕਰਦੇ ਆ ਤੇ ਅਸੀਂ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਰਹਿੰਦੇ ਆ ਤੇ ਸਦਾ ਹੀ ਸਾਡਾ ਇਹੀ ਮੰਤਵ ਰਿਹਾ ਕਿ ਗੁਰੂ ਨਗਰੀ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰਹੇ।
ਮੈਂ ਕੱਲ ਵਾਲੀ ਪੋਸਟ ਤੋਂ ਹੀ ਗੱਲ ਜਿਹੜੀ ਸ਼ੁਰੂ ਕਰਨੀ ਚਾਹੁੰਦਾ। ਕੱਲ ਤੁਸੀਂ ਇੱਕ ਪੋਸਟ ਜਿਹੜੀ ਫੇਸਬੁੱਕ ਦੇ ਉੱਪਰ ਸਾਡੇ ਕੋਲ ਵੀ ਆਈ, ਅਸੀਂ ਆਪਣੇ ਫੇਸਬੁੱਕ ਦੇ ਉੱਪਰ ਪਾਈ, ਇਸ ਤੋਂ ਇਲਾਵਾ ਮੀਡੀਆ ਦੇ ਵਿੱਚ ਵੀ, ਅਖਬਾਰਾਂ ਦੇ ਵਿੱਚ ਵੀ ਅੱਜ ਖਬਰਾਂ ਲੱਗੀਆਂ ਕਿ ਸਾਢੇ ਤਿੰਨ ਸੌ ਸਾਲਾ ਸਮਾਗਮ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਰਕਾਰ ਵੱਲੋਂ ਮਨਾਏ ਜਾ ਰਹੇ ਨੇ ਤਾਂ ਇੱਕ ਮੈਡੀਕਲ ਕਾਲਜ ਜਿਹੜਾ ਪ੍ਰਾਇਓਰਟੀ ਦੇ ਉੱਪਰ ਇੱਥੇ ਬਣਾਉਣਾ ਚਾਹੀਦਾ ਹੈ। ਉਹ ਕੀ ਕਨਸੈਪਟ ਹੈ, ਕਿਉਂ ਤੁਸੀਂ ਇਹ ਮੰਗ ਕੀਤੀ, ਉਹਦੇ ਬਾਰੇ ਜਿਹੜੀ ਜਾਣਕਾਰੀ ਦਿਓ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅਗੰਮਪੁਰ ਪਿੰਡ ਸ਼੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ ਔਰ ਅਗੰਮਪੁਰ ਜੋ ਪਿੰਡ ਹੈ ਉਸ ਨੂੰ ਆਪਣੀ ਜਿਵੇਂ ਪੰਚਾਇਤ ਦੀ ਜਿਹੜੀ ਕਹਿੰਦੇ ਹੁੰਦੇ ਨਾ ਵਿਰਾਸਤ, ਉਹ ਬਹੁਤ ਵੱਡੀ ਮਿਲੀ ਹੈ।
ਜੀ।
ਕਰੀਬ ਕਰੀਬ ਚਾਰ ਸੌ ਕਿੱਲਾ ਰਕਬਾ ਅਗੰਮਪੁਰ ਪੰਚਾਇਤ ਦੇ ਕੋਲ ਹੈ, ਜਿਹੜੇ ਰੈਵਨਿਊਜ਼ ਤੋਂ ਅਗੰਮਪੁਰ ਪੰਚਾਇਤ ਨੂੰ ਇਨਕਮ ਰਹਿੰਦੀ ਹੈ।
ਜੀ।
ਸੰਨ ਉੱਨੀ ਸੌ ਪਚਾਨਵੇਂ ਦੇ ਵਿੱਚ ਅਗੰਮਪੁਰ ਦੀ ਪੰਚਾਇਤ ਨੇ ਪਿੰਡ ਵਾਸੀਆਂ ਦੇ ਨਾਲ ਆਮ ਇਜਲਾਸ ਕਰਕੇ ਆਪਣੇ ਸਤਾਰਾਂ ਏਕੜ ਜ਼ਮੀਨ ਪੰਜਾਬ ਦੀ ਸਰਕਾਰ ਨੂੰ ਗਿਫਟ ਦੇ ਦਿੱਤੀ ਸੀ। ਫ੍ਰੀ ਆਫ ਕਾਸਟ ਹਿਬਾਨਾਮਾ ਲਿਖਿਆ ਸੀ ਕਿ ਇੱਥੇ ਬੱਚਿਆਂ ਦੇ ਪੜ੍ਹਨ ਲਈ ਕੋਈ ਪੋਲੀਟੈਕਨੀਕਲ ਕਾਲਜ ਬਣਾ ਦਿੱਤਾ ਜਾਵੇ। ਉਦੋਂ ਪੋਲੀਟੈਕਨੀਕਲ ਕਾਲਜ ਦਾ ਬੜਾ ਕਰੇਜ਼ ਸੀ, ਉਦੋਂ ਮੰਨਿਆ ਜਾਂਦਾ ਸੀ ਕਿ ਪੋਲੀਟੈਕਨੀਕਲ ਕਾਲਜ ਇੱਕ ਨਵਾਂ ਕਨਸੈਪਟ ਸੀਗਾ।
ਜੀ। ਹੂੰ
ਲੇਕਿਨ ਸਰਕਾਰ ਨੇ ਫ੍ਰੀ ਆਫ ਕਾਸਟ ਜ਼ਮੀਨ ਲਈ ਸਤਾਰਾਂ ਏਕੜ ਜ਼ਮੀਨ ਦੇ ਵਿੱਚ ਇੱਕ ਅੱਧ ਖੜੱਧ ਜਿਹੀ ਬਿਲਡਿੰਗ ਬਣਾਈ, ਲੇਕਿਨ ਦੋ ਹਜ਼ਾਰ ਚੌਦਾਂ ਤੱਕ ਸਰਕਾਰ ਤੋਂ ਉਹ ਚਲਾਈ ਨਹੀਂ ਗਈ।
ਜੀ।
ਫਿਰ ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਬੋਰਡ ਦੇ ਬੈਨਰ ਹੇਠ ਇਸ ਜਗ੍ਹਾ ਨੂੰ ਲੀਜ਼ ਆਊਟ ਕਰ ਦਿੱਤਾ ਗਿਆ ਤੇ ਪੱਚੀ ਲੱਖ ਰੁਪਈਆ ਪੰਜਾਬ ਦੀ ਸਰਕਾਰ ਇੱਥੋਂ ਆਮਦਨ ਕਮਾਉਂਦੀ ਰਹੀ, ਜਦੋਂ ਕਿ ਜੋ ਸਾਡੀ ਗਿਫਟ ਡੀਡ ਕਹਿੰਦੀ ਸੀ ਉਹ ਕਲੀਅਰ ਕਹਿੰਦੀ ਸੀ ਕਿ ਇਸ ਜ਼ਮੀਨ ਨੂੰ ਸਰਕਾਰ ਸਿਰਫ ਕੋਈ ਪੜ੍ਹਾਈ ਵਾਲਾ ਅਦਾਰਾ ਖੋਲ੍ਹਣ ਲਈ ਹੀ ਵਰਤੇ, ਜੇ ਨਹੀਂ ਵਰਤਦੀ ਤੇ ਜ਼ਮੀਨ ਦੁਬਾਰਾ ਮਾਲਕਾਂ ਦੇ ਖਾਤੇ ਜਾ ਜਾਵੇ।
ਹੂੰ
ਤੇ ਹੁਣ ਜਦੋਂ ਦੀ ਸਾਨੂੰ ਮੇਰੀ ਵਾਈਫ ਅਗੰਮਪੁਰ ਦੀ ਸਰਪੰਚ ਬਣੀ, ਸਾਰੇ ਪੰਚਾਇਤ
ਅੱਜ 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 ਦੇ ਜਿਹੜੇ ਮੁੱਦੇ ਦੀ ਗੱਲ, ਰੈਲੇਵੈਂਸ ਤੁਸੀਂ ਕਿਵੇਂ ਦੇਖਦੇ ਹੋ ਇੱਕ ਮੈਡੀਕਲ ਕਾਲਜ ਦੀ? ਤੁਸੀਂ ਉਸੇ ਜ਼ਮੀਨ ਦੇ ਉੱਪਰ ਗੱਲ ਕਰ ਰਹੇ ਹੋ, ਸਰਪੰਚ ਸਾਹਿਬ ਵੀ ਤੁਹਾਡੇ ਮਿਸਿਸ ਨੇ। ਤੇ ਦੂਜੀ ਚੀਜ਼ ਜਿਹੜੀ ਸਾਢੇ ਤਿੰਨ ਸੌ ਸਾਲਾ ਸਮਾਗਮ ਦੀ, ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸ਼ਤਾਬਦੀ ਜਿਹੜੀ ਮਨਾਈ ਜਾ ਰਹੀ ਹੈ, ਕੀ ਰੈਲੇਵੈਂਸ ਜਿਹੜੀ ਤੁਹਾਨੂੰ ਲੱਗਦੀ ਹੈ ਅੱਜ ਤੁਸੀਂ ਮੁੱਦਾ ਜਿਹੜਾ ਚੁੱਕ ਰਿਹਾ?
ਮੁੱਦੇ ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਹੈ। ਗੁਰੂ ਸਾਹਿਬ ਨੇ ਹਿੰਦ ਦੀ ਰੱਖਿਆ ਦੇ ਲਈ ਇੱਥੋਂ ਚੱਲ ਕੇ ਦਿੱਲੀ ਵਿਖੇ ਸ਼ਹਾਦਤ ਦਿੱਤੀ ਸੀ। ਤੇ ਅੱਜ ਜੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਅਨੰਦਪੁਰ ਸਾਹਿਬ ਕਿਤੇ ਨਾ ਕਿਤੇ ਜਿਹੜੀਆਂ ਇਹ ਬੇਸਿਕ ਨੀਡਸ ਹੈਗੀਆਂ, ਦੇਸ਼ ਬਹੁਤ ਤਰੱਕੀ ਕਰ ਰਿਹਾ, ਬੜੀ ਰਫ਼ਤਾਰ ਦੇ ਨਾਲ ਆਲੇ ਦੁਆਲੇ ਏਮਸ ਬਣ ਰਹੇ ਨੇ, ਲੇਕਿਨ ਗੁਰੂ ਨਗਰੀ ਕਿਤੇ ਨਾ ਕਿਤੇ ਪਿਛੜ ਰਹੀ ਹੈ।
ਜੀ ਹੂੰ
ਅਨੰਦਪੁਰ ਸਾਹਿਬ ਦਾ ਹਸਪਤਾਲ ਭਾਈ ਜੇਤਾ ਜੀ, ਉਸ ਦੀ ਹਾਲਤ ਬਹੁਤ ਨਾਜ਼ੁਕ ਹੈ। ਡਾਕਟਰਸ ਆਪਣੇ ਮਿਲਦੇ ਨੇ, ਬੜੀ ਮਿਹਨਤ ਕਰਦੇ ਨੇ, ਲੇਕਿਨ ਪੂਰਾ ਸਟਾਫ ਨਹੀਂ ਹੁੰਦਾ, ਅੱਧੇ ਤੋਂ ਜ਼ਿਆਦਾ ਕੰਮ ਦੇ ਲਈ ਰੋਪੜ ਰੈਫਰ ਕਰਨਾ ਪੈਂਦਾ। ਇਸ ਲਈ ਹੁਣ ਸਾਡੇ ਕੋਲ ਜ਼ਮੀਨ ਵੀ ਪਈ ਹੈ ਔਰ ਮੈਂ ਉਹਦੇ ਨਾਲ ਲੱਗਦੇ ਜੋ ਮੈਡੀਕਲ ਕਾਲਜ ਦੀ ਸ਼ਰਤ ਹੈ ਕਿ ਪੱਚੀ ਏਕੜ ਚ ਘੱਟੋ ਘੱਟ ਹੋਣੇ ਚਾਹੀਦੇ, ਉਹ ਵੀ ਅਗੰਮਪੁਰ ਪੰਚਾਇਤ ਗੁਰੂ ਸਾਹਿਬ ਨੂੰ ਸਮਰਪਿਤ ਕਰਕੇ ਫ੍ਰੀ ਆਫ ਕਾਸਟ ਦੇਣ ਨੂੰ ਤਿਆਰ ਹੈ ਕਿ ਅਸੀਂ ਫ੍ਰੀ ਆਫ ਕਾਸਟ ਜਗ੍ਹਾ ਦਿੰਦੇ ਹਾਂ ਕਿ ਇੱਥੇ ਮੈਡੀਕਲ ਕਾਲਜ ਬਣੇ।
ਇਹਦਾ ਫਾਇਦਾ ਕੀ ਹੋਊਗਾ ਚੰਦੇਲ ਸਾਹਿਬ? ਸਭ ਤੋਂ ਵੱਡਾ ਸਵਾਲ ਹੈ। ਕੁਝ ਲੋਕ ਕਹਿੰਦੇ ਨੇ ਕਿ ਡਿਵੈਲਪਮੈਂਟ ਇਸ ਤਰ੍ਹਾਂ ਦੀ ਸਾਨੂੰ ਚਾਹੀਦੀ ਨਹੀਂ ਹੈ, ਅਨੰਦਪੁਰ ਸਾਹਿਬ ਜਿਹੜਾ ਹੈਗਾ ਉਹ ਕੁਦਰਤੀ ਸੁਹੱਪਣ ਦੇ ਨਾਲ ਭਰਿਆ ਹੈ ਤੇ ਇੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੁਹਾਨੂੰ ਲੱਗਦਾ ਕਿ ਜੇ ਮੈਡੀਕਲ ਕਾਲਜ ਬਣਦਾ ਹੈ ਜਾਂ ਹੋਰ ਕੋਈ ਐਜੂਕੇਸ਼ਨਲ ਇੰਸਟੀਟਿਊਸ਼ਨ ਬਣਦੇ ਨੇ ਤਾਂ ਸਿੱਧੇ ਤੌਰ ਤੇ ਇੱਥੋਂ ਦੇ ਵਸਨੀਕਾਂ ਨੂੰ ਤੇ ਨਾਲ ਦੀ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਫਾਇਦਾ ਹੋਊਗਾ?
ਮੇਰਾ ਜੋ ਆਪਣਾ ਨਿੱਜੀ ਐਕਸਪੀਰੀਅੰਸ ਹੈ, ਹਰ ਇੱਕ ਖੇਤਰ ਦੇ ਵਿੱਚ ਸਾਇੰਸ ਨੇ ਬਹੁਤ ਤਰੱਕੀ ਕੀਤੀ।
ਜੀ।
ਚੰਨ ਤੱਕ ਜਾਣਾ ਬਹੁਤ ਆਸਾਨ ਹੋ ਗਿਆ। ਜੇ ਤੁਸੀਂ ਚੰਨ ਤੇ ਜਾਣਾ ਹੋਵੇ ਤੇ ਅੱਜ ਕੱਲ ਐਲਨ ਮਸਕ ਰਾਕਟ ਪ੍ਰੋਵਾਈਡ ਕਰਾ ਦਿੰਦਾ, ਤੁਸੀਂ ਉੱਥੇ ਪਹੁੰਚ ਸਕਦੇ। ਪਰ ਜੇ ਇੱਕ ਚੀਜ਼ ਦਾ ਲਾਸ ਹੋਇਆ ਤਾਂ ਉਹ ਇਨਸਾਨ ਦੀ ਆਪਣੀ ਉਮਰ ਦਾ ਹੋਇਆ ਹੈ। ਪਹਿਲਾਂ ਸੌ ਸਾਲ ਤੱਕ ਨਾਰਮਲ ਬੰਦਾ ਫਿੱਟ ਤੰਦਰੁਸਤ ਜਿੰਦਾ ਸੀ, ਲੇਕਿਨ ਕਿਤੇ ਨਾ ਕਿਤੇ ਹੁਣ ਉਹ ਘਟਦਾ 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 ਸੱਠ ਪੈਂਹਠ ਸਾਲ ਤੇ ਆ ਗਿਆ ਤੇ ਆ ਬੀਪੀ, ਸ਼ੂਗਰ ਔਰ ਹਾਰਟ ਅਟੈਕ ਵਰਗੀਆਂ ਸਮੱਸਿਆ ਤਾਂ ਚਾਲੀ ਪੰਤਾਲੀ ਸਾਲ ਚ ਆਉਣ ਲੱਗ ਗਈਆਂ।
ਹੂੰ ਹੂੰ
ਕਿਤੇ ਨਾ ਕਿਤੇ ਸਾਇੰਸ ਨੇ ਇੱਕ ਪਾਸੇ ਤਰੱਕੀ ਬਹੁਤ ਕੀਤੀ ਤੇ ਦੂਜੇ ਪਾਸੇ ਜਿਹੜੀ ਮੈਡੀਕਲ ਸਾਡੀ ਉਹ ਬੇਸਿਕ ਹੈਗੀ ਆ, ਉਹਦੇ ਚ ਅਸੀਂ ਬਹੁਤ ਪਿਛੜੇ ਆ। ਤੇ ਮੈਂ ਚਾਹੁੰਦਾ ਕਿ ਹਰ ਛੋਟੇ-ਮੋਟੇ ਡਿਸਟੈਂਸ ਦੇ ਉੱਤੇ ਔਰ ਖਾਸ ਕਰਕੇ ਜਿਹੜੀ ਗੁਰੂ ਨਗਰੀ ਹੈ, ਇੱਥੇ ਤਾਂ ਮੈਡੀਕਲ ਕਾਲਜ ਜ਼ਰੂਰ ਹੋਣਾ ਚਾਹੀਦਾ।
ਹੂੰ
ਕਿਸੇ ਟਾਈਮ ਬਾਬਾ ਫਰੀਦ ਯੂਨੀਵਰਸਿਟੀ ਇੱਥੇ ਆਈ ਸੀ, ਉਸ ਟਾਈਮ ਵੀ ਅਗੰਮਪੁਰ ਦੀ ਜ਼ਮੀਨ ਦੇ ਲਈ ਆਈ ਸੀ, ਲੇਕਿਨ ਉਸ ਟਾਈਮ ਜਿਹੜੇ ਲੀਡਰਾਂ ਦਾ ਜ਼ੋਰ ਚੱਲਿਆ ਉਹ ਇੱਥੇ ਤੋਂ ਪੱਟ ਕੇ ਮੈਡੀਕਲ ਯੂਨੀਵਰਸਿਟੀ ਫਰੀਦਕੋਟ ਚਲੀ ਗਈ। ਤੇ ਜੇ ਹੁਣ ਅਸੀਂ ਇੱਕ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਤੋਂ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਜਿੱਥੇ ਤੁਸੀਂ ਜ਼ਿਲ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉੱਥੇ ਨਾਲ-ਨਾਲ ਅਨੰਦਪੁਰ ਸਾਹਿਬ ਨੂੰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਮੌਕੇ ਇੱਕ ਮੈਡੀਕਲ ਯੂਨੀਵਰਸਿਟੀ, ਮੈਡੀਕਲ ਕਾਲਜ ਜ਼ਰੂਰ ਦਿੱਤਾ ਜਾਵੇ ਤੇ ਜਗ੍ਹਾ ਦੀ ਜਿਹੜੀ ਬੇਸਿਕ ਨੀਡ ਹੈ ਉਹ ਅਸੀਂ ਪੂਰੀ ਕਰ ਰਹੇ ਹਾਂ, ਬਾਕੀ ਸਰਕਾਰਾਂ ਦੇ।
ਹੂੰ ਅੱਛਾ, ਲੱਗਦਾ ਕਿ ਇਹ ਢੁਕਵਾਂ ਸਮਾਂ ਹੈ ਕਿ ਹੁਣ ਜਿਹੜੇ ਦੁਆਰ ਹੈ, ਜਿਹੜਾ ਰਸਤਾ ਹੈ ਅਨੰਦਪੁਰ ਸਾਹਿਬ ਦੀ ਤਰੱਕੀ ਦਾ ਖੋਲ੍ਹਣ ਦੇ ਲਈ, ਇਹ ਵੀ ਇੱਕ ਮਾਈਲਸਟੋਨ ਹੋ ਸਕਦਾ ਜੇ ਅਨੰਦਪੁਰ ਸਾਹਿਬ ਦੇ ਵਿੱਚ ਮੈਡੀਕਲ ਕਾਲਜ ਬਣਦਾ ਹੈ। ਜਿਵੇਂ ਤੁਸੀਂ ਫਰਾਖ ਦਿਲੀ ਪੂਰੇ ਪਿੰਡ ਵਾਲਿਆਂ ਨੇ ਦਿਖਾਈ ਹੈ, ਤੁਸੀਂ ਰਿਪਰੈਜ਼ੈਂਟੇਟਿਵ ਹੋ, ਤੁਹਾਡੇ ਮਿਸਿਸ ਰਿਪਰੈਜ਼ੈਂਟੇਟਿਵ ਹੈ, ਤੁਸੀਂ ਤਾਂ ਜਗ੍ਹਾ ਤੱਕ ਵੀ ਜਿਹੜੀ ਦੇਣ ਦੀ ਗੱਲ ਕਰ ਦਿੱਤੀ ਹੈ, ਬੜਾ ਵੱਡਾ ਜ਼ਿਕਰ ਜਿਹੜਾ ਦਿਖਾਇਆ ਹੈ। ਤੇ ਲੱਗਦਾ ਹੈ ਸਰਕਾਰ ਨੂੰ ਇਹ ਬੜਾ ਢੁਕਵਾਂ ਸਮਾਂ ਹੈ ਜਦੋਂ ਇਹ ਚੀਜ਼ ਅਨਾਉਂਸ ਕਰਨੀ ਚਾਹੀਦੀ। ਚੌਵੀ ਤਰੀਕ ਨੂੰ ਸੈਸ਼ਨ ਵੀ ਵਿਧਾਨ ਸਭਾ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਿਹਾ।
ਬਿਲਕੁਲ, ਇਹ ਸਰਕਾਰ ਦੇ ਲਈ ਵੀ ਦੇਖੋ, ਸਰਕਾਰਾਂ ਲੋਕ ਚੁਣਦੇ ਨੇ, ਸੱਤਾ ਦੇ ਵਿੱਚ ਆਏ ਆ। ਜੇ ਹੁਣ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ ਮੌਕਾ ਦਿੱਤਾ ਤੇ ਆਮ ਆਦਮੀ ਪਾਰਟੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਜਿਸ ਗੁਰੂ ਨਗਰੀ ਤੋਂ ਚੱਲ ਕੇ ਇਹ ਪੰਜਾਬ ਐਡਾ ਸੋਹਣਾ ਸਿਰਜਿਆ ਹੈ ਔਰ ਇੱਥੋਂ ਦੇ ਪੰਜਾਬੀ ਭਰਾ ਪੂਰੇ ਵਰਲਡ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਦਾ ਨਾਮ ਹੈ, ਤੇ ਉਸ ਖਾਲਸੇ ਦੀ ਜਨਮ ਭੂਮੀ ਦੇ ਉੱਤੇ ਸਰਕਾਰ ਨੂੰ ਹੁਣ ਮੈਂ ਸਮਝਦਾ ਕਿ ਜਲਦ ਤੋਂ ਜਲਦ ਜ਼ਿਲ੍ਹਾ ਵੀ ਜ਼ਰੂਰ ਬਣਾਉਣਾ ਚਾਹੀਦਾ ਔਰ ਜ਼ਿਲ੍ਹੇ ਦੇ ਨਾਲ ਨਾਲ ਪਹਿਲਾ ਨੀਂਹ ਪੱਥਰ ਮੈਡੀਕਲ ਕਾਲਜ ਦਾ, ਕਿਉਂਕਿ ਇਹ ਤਾਂ ਅੱਧ ਤੋਂ ਜ਼ਿਆਦਾ ਤਿਆਰ ਬੈਠਾ ਹੈ, ਇੰਤਜ਼ਾਰ ਕਰ ਰਿਹਾ ਸਰਕਾਰ ਦੇ ਫਰਮਾਨਾਂ ਦਾ।
ਹੂੰ
ਤੇ ਮੈਂ ਤਾਂ ਕੇਂਦਰ ਸਰਕਾਰ ਨੂੰ ਵੀ ਨਾਲ ਹੀ ਗੁਜ਼ਾਰਿਸ਼ ਕਰਦਾ ਹਾਂ ਕਿ ਜਿਹੜਾ ਸਾਡੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਹੈ, ਇਸ ਮੌਕੇ ਮੈਂ ਤਾਂ ਕਹਿੰਦਾ ਜੇ ਕੇਂਦਰ ਸਰਕਾਰ ਇਨੀਸ਼ੀਏਟਿਵ ਲਵੇ ਤਾਂ ਇੱਥੇ ਦਾ ਏਮਸ ਖੁੱਲ ਸਕਦਾ।
ਸੋ ਕਿਆ ਬਾਤ, ਕਿਆ ਬਾਤ ਹੈ। ਦੇਖੋ, ਬਾਕੀ ਸਾਰੀਆਂ ਗੱਲਾਂ ਆਪਣੀ ਥਾਂ ਤੇ ਨੇ, ਪਰੰਤੂ ਜੋ ਦਰਦ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਦਿਲ ਦੇ ਵਿੱਚ ਆਪਣੇ ਸ਼ਹਿਰ ਪ੍ਰਤੀ ਹੈ, ਉਹ ਸਾਫ਼ ਕਿਤੇ ਨਾ ਕਿਤੇ ਦਿਖਾਈ ਦਿੰਦਾ ਹੈ। ਸਤਵੀਰ ਚੰਦੇਲ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਕਿਹਾ ਹੈ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਗ੍ਹਾ ਦੀ ਕੋਈ ਘਾਟ ਨਹੀਂ ਹੈ, ਪਿੰਡ ਦੇ ਵੱਲੋਂ ਜਗ੍ਹਾ ਜਿਹੜੀ ਹੈ ਉਹ ਫ੍ਰੀ ਦੇ ਵਿੱਚ ਸਰਕਾਰ ਨੂੰ ਮੁਹੱਈਆ ਕਰਵਾਈ ਜਾਵੇਗੀ। ਹਾਲਾਂਕਿ ਭਵਿੱਖ ਦੇ ਗਰਭ ਦੇ ਵਿੱਚ ਕੀ ਕੁਝ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਸਰਕਾਰ ਦੀ ਕੀ ਪਲਾਨਿੰਗ ਹੈ, ਪਰੰਤੂ ਇਹਨਾਂ ਨੇ ਆਪਣੀਆਂ ਗੱਲਾਂ ਬੜੀਆਂ ਕ੍ਰਿਸਟਲ ਕਲੀਅਰ ਲੋਕਾਂ ਤੱਕ ਰੱਖੀਆਂ ਨੇ। ਸਤਵੀਰ ਜੀ, ਤੁਸੀਂ ਜ਼ਿਲ੍ਹੇ ਦੀ ਗੱਲ ਜਿਹੜੀ ਕਰ ਰਹੇ ਸੀ ਕਿ ਜ਼ਿਲ੍ਹਾ ਜੇਕਰ ਬਣਦਾ ਹੈ ਤਾਂ ਤੁਸੀਂ ਉਹਨੂੰ ਐਪਰੀਸ਼ੀਏਟ ਕਰੋਗੇ। ਬਹੁਤ ਸਾਰੇ ਲੋਕ ਐਸੇ ਵੀ ਹੈ, ਖਾਸ ਤੌਰ ਤੇ ਜੇ ਮੈਂ ਰਾਜਨੀਤਿਕ ਲੀਡਰਾਂ ਦੀ ਗੱਲ ਕਰਾਂ, ਚਾਹੇ ਉਹ ਪਹਿਲੀ ਕਤਾਰ ਦੇ ਲੀਡਰ ਹੋਣ, ਦੂਜੀ ਕਤਾਰ ਦੇ ਲੀਡਰ ਹੋਣ, ਜਿਹੜੇ ਜਾਂ ਤਾਂ ਇਸ ਮੁੱਦੇ ਤੇ ਬਹੁਤ ਚੁੱਪ ਨੇ ਜਾਂ ਜੇ ਬੋਲਦੇ ਨੇ ਤੇ ਉਹ ਕਹਿੰਦੇ ਕਿ ਨਹੀਂ ਬਣਨਾ ਚਾਹੀਦਾ। ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਵੀ ਹੈ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸ਼ਾਇਦ ਪੋਲੀਟੀਕਲ ਬੈਨੀਫਿਟ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਲ ਜੂ। ਤੁਹਾਨੂੰ ਨਹੀਂ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਤੋਂ ਉੱਪਰ ਹੋ ਕੇ ਸੋਚਣ ਦੀ ਲੋੜ ਹੈ, ਕਿਉਂਕਿ ਤਰੱਕੀ ਅਨੰਦਪੁਰ ਸਾਹਿਬ ਦੀ ਹੋਣੀ ਹੈ ਜੇਕਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ? ਤੁਹਾਡਾ ਇਹਦੇ ਬਾਰੇ ਕੀ ਟੇਕ ਹੈ?
ਇਹਦਾ ਮੈਂ ਤੁਹਾਡਾ ਜਵਾਬ ਪੁਆਇੰਟ ਵਾਈਜ਼ ਦਿੰਦਾ। ਪਹਿਲੀ ਗੱਲ ਕਿ ਲੀਡਰ ਨਹੀਂ ਚਾਹੁੰਦੇ ਕਿ ਜ਼ਿਲ੍ਹਾ ਬਣੇ, ਪੋਲੀਟੀਕਲ ਮਾਈਲੇਜ ਮਿਲੇ। ਮੈਂ ਕਹਿੰਦਾ ਕਿ ਜਿਸ ਵੀ ਸਰਕਾਰ ਨੇ ਕੰਮ ਕਰਨਾ, ਚਾਹੇ ਉਹ ਭਾਜਪਾ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਹੁਣ ਆਮ ਆਦਮੀ ਪਾਰਟੀ ਹੈ, ਜੇ ਕੋਈ ਚੰਗਾ ਕੰਮ ਕਰੂਗਾ ਤਾਂ ਉਹਦੀ ਸਰਾਹਨਾ ਤਾਂ ਲੋਕਾਂ 'ਚ ਹੁੰਦੀ ਹੁੰਦੀ ਹੈ।
ਜੀ, ਕੀ ਬਾਤ,
ਤੇ ਜੇ ਹੁਣ ਇਸ ਮੌਕੇ ਆਮ ਆਦਮੀ ਪਾਰਟੀ ਇਹ ਫੈਸਲਾ ਲੈਂਦੀ ਹੈ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਂਦੀ ਹੈ, ਤਾਂ ਮੈਂ ਉਹਦੀ ਸ਼ਲਾਘਾ ਕਰਾਂਗਾ ਕਿ ਉਹਨਾਂ ਨੇ ਅੱਛਾ ਕੰਮ ਕੀਤਾ।
ਵਾਹ,
ਦੂਸਰੀ ਗੱਲ ਕਿ ਜਿਹੜੇ ਲੀਡਰਾਂ ਦੀ ਗੱਲ ਜਾਂ ਕੋਈ ਹੋਰ, ਜਿਵੇਂ ਤੁਸੀਂ ਦੱਸ ਰਹੇ ਕਿ ਬਾਰ ਹੜਤਾਲ ਕਰ ਰਹੀਆਂ ਨੇ, ਦੇਖੋ ਉਹ ਸਭ ਦਾ ਆਪਣਾ ਨਿੱਜੀ ਇੱਕ ਉਹ ਹੁੰਦਾ ਹੈ ਕਿ ਸਾਨੂੰ ਕਿਹੜੀ ਜਗ੍ਹਾ ਕਨਵੀਨੀਅੰਟ।
ਹੂੰ
ਹੁਣ ਜਿਵੇਂ ਜਿਹੜੀ ਬਾਰ ਸਾਡੀ ਰੋਪੜ ਦੇ ਵਿੱਚ ਬੈਠੀ ਹੈ, ਉਹ ਪਿਛਲੇ ਵੀਹ ਵੀਹ ਸਾਲ ਤੋਂ ਨਾਮਵਰ ਵਕੀਲ ਸਾਹਿਬਾਨ ਉੱਥੇ ਬੈਠੇ ਆ, ਉਹਨਾਂ ਦਾ ਸਾਰਾ ਕੁਝ ਉੱਥੇ ਹੋਇਆ, ਤੇ ਜੇ ਹੁਣ ਇੱਕਦਮ ਹੀ ਉੱਥੇ ਤੋਂ ਸਾਰਾ ਕੁਝ ਚੇਂਜ ਹੋ ਕੇ ਅਨੰਦਪੁਰ ਸਾਹਿਬ ਬਣਦਾ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਪ੍ਰੈਕਟਿਸ ਦੇ ਵਿੱਚ ਔਰ ਬੜੀਆਂ ਮੁਸ਼ਕਲਾਂ ਆਉਂਦੀਆਂ।
ਜੀ, ਐਸਟੈਬਲਿਸ਼ਡ ਨੇ ਉੱਥੇ, ਬਿਲਕੁਲ ਡਿਸਲੋਕੇਟ ਹੋ ਜਾਵੇ ਜੀ।
ਲੇਕਿਨ ਮੈਂ ਸਮਝਦਾ ਆਪਣੇ ਨਿੱਜੀ ਹਿੱਤਾਂ ਨੂੰ ਇੱਕ ਸਾਈਡ ਤੇ ਰੱਖ ਕੇ ਜਦੋਂ ਗੁਰੂ ਨਗਰੀ ਦੇ ਲਈ ਇਹ ਸਨਮਾਨ ਦਾ ਮੌਕਾ ਆਇਆ ਤਾਂ ਸਾਨੂੰ ਇਸ ਚੀਜ਼ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਕਿ ਗੁਰੂ ਨਗਰੀ ਨੂੰ ਇਹ ਦਰਜਾ ਮਿਲੇ। ਤੁਸੀਂ ਦੇਖਿਆ ਕਿ ਦਰਜਾ ਤਾਂ ਜਿੱਦਾਂ ਕਹਿੰਦੇ ਹੁੰਦੇ ਨਾ ਕਿ ਆਪਣੇ ਸ਼ਰਧਾ ਦੇ ਫੁੱਲ ਨੇ, ਤੇ ਖੇਤਰਫਲ ਦੀ ਗੱਲ ਕਰੀਏ ਤਾਂ ਤਾਂ ਵੈਟੀਕਨ ਸਿਟੀ ਵਰਗੇ ਛੋਟੇ ਜਿਹੇ ਸ਼ਹਿਰ ਨੂੰ ਵੀ ਪੂਰੇ ਦੇਸ਼ ਦਾ ਦਰਜਾ ਮਿਲਿਆ ਹੋਇਆ, ਤੇ ਅਨੰਦਪੁਰ ਸਾਹਿਬ ਤਾਂ ਫੇਰ ਖਾਸੀ ਇੱਥੇ ਹਜੇ ਜਗ੍ਹਾ ਹੈਗੀ ਹੈ ਜੇ ਥੋੜਾ ਥੋੜਾ ਏਰੀਆ ਸਾਰੇ ਪਾਸੋਂ ਲਿਆ ਜਾਵੇ।
ਹੂੰ ਜੀ।
ਲੇਕਿਨ ਇਹ ਇੱਕ ਸੱਚੀ ਸ਼ਰਧਾਂਜਲੀ ਹੋਵੇਗੀ ਗੁਰੂ ਸਾਹਿਬਾਨ ਨੂੰ ਔਰ ਸਮੁੱਚੀ ਪੰਜਾਬੀਅਤ ਦੇ ਲਈ।
ਬਹੁਤ ਸਾਰੀਆਂ ਗੱਲਾਂ ਦਾ ਜਵਾਬ ਤੁਸੀਂ ਆਪਣੇ ਆਪ ਹੀ ਦੇ ਦਿੱਤਾ। ਖੇਤਰਫਲ ਦੀ ਤੁਸੀਂ ਗੱਲ ਕੀਤੀ, ਵਕੀਲ ਭਾਈਚਾਰੇ ਦੇ ਉੱਪਰ ਮੈਂ ਫੇਰ ਆਣਾ, ਤੁਹਾਡਾ ਪ੍ਰੋਫੈਸ਼ਨ ਵੀ ਜਿਹੜਾ ਹੈਗਾ, ਤੁਸੀਂ ਆਪ ਖੁਦ ਵਕੀਲ ਹੋ, ਭਾਵੇਂ ਰੋਪੜ ਦੀ ਗੱਲ ਕੀਤੀ ਜਾਵੇ, ਨਵੇਂ ਸ਼ਹਿਰ ਦੀ ਗੱਲ ਕੀਤੀ ਜਾਵੇ, ਤੇ ਖਾਸ ਤੌਰ ਤੇ ਹੁਸ਼ਿਆਰਪੁਰ ਦੇ ਵਿੱਚ ਜਿਸ ਤਰੀਕੇ ਦਾ ਬੜਾ ਮੈਸਿਵ ਪ੍ਰੋਟੈਸਟ ਜਿਹੜਾ ਹੋ ਰਿਹਾ ਵਕੀਲਾਂ ਦੇ ਵੱਲੋਂ ਕਿ ਗੜ੍ਹਸ਼ੰਕਰ ਤਹਿਸੀਲ ਨੂੰ ਜਿਹੜਾ ਤੋੜ ਕੇ ਅਨੰਦਪੁਰ ਸਾਹਿਬ ਨਾਲ ਨਾ ਜੋੜਿਆ ਜਾਵੇ, ਤੁਸੀਂ ਵਕੀਲ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ? ਖਾਸ ਤੌਰ ਤੇ ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਜੇ ਅਨੰਦਪੁਰ ਸਾਹਿਬ ਦੇ ਨਾਲ ਕੋਈ ਏਰੀਆ ਜੁੜਦਾ ਵੀ ਹੈ ਤਾਂ ਲੱਗਦਾ ਨਹੀਂ ਕਿ ਇੱਕ ਮਾਣ ਵਾਲੀ ਗੱਲ ਇਹ ਹੋਣੀ ਚਾਹੀਦੀ ਹੈ? ਅਨੰਦਪੁਰ ਸਾਹਿਬ ਕੇਵਲ ਅਨੰਦਪੁਰ ਸਾਹਿਬ 'ਚ ਰਹਿਣ ਵਾਲਿਆਂ ਦਾ ਨਹੀਂ ਹੈ, ਸਮੁੱਚੀ ਦੁਨੀਆ ਦੇ ਵਿੱਚ ਜਿਹੜੇ ਪੰਜਾਬੀ ਭਾਈਚਾਰੇ ਨਾਲ ਜੁੜੇ ਹੋਏ ਲੋਕ ਨੇ, ਇਰਰਿਸਪੈਕਟਿਵ ਆਫ ਰਿਲੀਜਨ, ਚਾਹੇ ਉਹ ਹਿੰਦੂ ਧਰਮ ਦੇ ਨੇ, ਚਾਹੇ ਉਹ ਸਿੱਖ ਧਰਮ ਦੇ ਨੇ ਜਾਂ ਕਿਸੇ ਵੀ ਧਰਮ ਦੇ ਨੇ, ਉਹਨਾਂ ਨੂੰ ਮਾਣ ਮਹਿਸੂਸ ਹੋਣਾ ਚਾਹੀਦਾ।
ਬਿਲਕੁਲ, ਅਨੰਦਪੁਰ ਸਾਹਿਬ ਤਾਂ ਵੈਸੇ ਆਨੰਦਾਂ ਦੀ ਪੁਰੀ ਹੈ, ਇੱਥੇ ਨੂੰ ਤਾਂ ਲੋਕ ਨੰਗੇ ਪੈਰੀਂ ਚੱਲ ਕੇ ਆਉਂਦੇ ਆ। ਮੇਰੇ ਨਾਲ ਤਾਂ ਆਪ ਐਕਸਪੀਰੀਅੰਸ ਹੋਇਆ, ਜਦੋਂ ਵੀ ਪੰਜਾਬ 'ਚ ਕਿਤੇ ਬਾਹਰ ਜਾ ਕੇ ਦੱਸੀਦਾ ਕਿ ਮੈਂ ਅਨੰਦਪੁਰ ਸਾਹਿਬ ਤੋਂ ਹਾਂ, ਬੜਾ ਆਦਰ ਸਤਿਕਾਰ ਵੀ ਮਿਲਦਾ।
ਹੂੰ
ਤੇ ਵਕੀਲ ਭਾਈਚਾਰਾ ਦੇਖੋ, ਇੱਕ ਜਗ੍ਹਾ ਤਾਂ ਲੱਡੂ ਵੰਡੇ ਜਾਣਗੇ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਹੈ, ਜਿਨ੍ਹਾਂ ਨੂੰ ਉੱਥੋਂ ਪੁੱਟ ਕੇ ਇੱਥੇ ਆਉਣਾ ਪਏਗਾ, ਇਹ ਤਾਂ ਪ੍ਰੋਸੈਸ ਹੈ।
ਹੂੰ
ਜ਼ਿਲ੍ਹੇ ਬਣਦੇ ਆਏ ਆ, ਕਿਸੇ ਸਮੇਂ ਪੰਜਾਬ ਦੇ ਵਿੱਚੋਂ ਸਟੇਟਾਂ ਵੀ ਵੱਖਰੀਆਂ ਹੋਈਆਂ, ਉਸ ਤੋਂ ਬਾਅਦ ਜ਼ਿਲ੍ਹੇ ਵੀ ਇੱਕ ਤੋਂ ਬਾਅਦ ਵੱਧਦੇ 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 ਚਲੇ ਗਏ।
ਕਿਆ ਬਾਤ, ਬਹੁਤ ਬਹੁਤ ਬਹੁਤ।
ਤੇ ਉਸੇ ਤਰਜ਼ ਤੇ ਮੈਂ ਸਮਝਦਾ ਜੇ ਅਨੰਦਪੁਰ ਸਾਹਿਬ ਦੀ ਗੱਲ ਆਵੇ ਤਾਂ ਸਾਰੀ ਪੰਜਾਬੀਅਤ ਨੂੰ ਇੱਕ ਮਤ ਹੋ ਕੇ ਕਹਿਣਾ ਚਾਹੀਦਾ ਕਿ ਅਨੰਦਪੁਰ ਸਾਹਿਬ ਪਹਿਲੇ ਨੰਬਰ ਤੇ, ਬਾਕੀ ਗੱਲਾਂ ਸਾਰੀਆਂ ਬਾਅਦ ਚ।
ਅੱਜ ਮੈਨੂੰ ਲੱਗਦਾ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ, ਅੱਜ ਧਰਮ ਤੋਂ ਉੱਪਰ ਉੱਠ ਕੇ ਜਿਹੜੀਆਂ ਗੱਲਾਂ ਸਤਵੀਰ ਚੰਦੇਲ ਹੋਰਾਂ ਦੇ ਵੱਲੋਂ ਕੀਤੀਆਂ ਗਈਆਂ ਨੇ, ਇਹ ਇੱਕ ਕਿਤੇ ਨਾ ਕਿਤੇ ਐਗਜ਼ਾਮਪਲ ਵੀ ਆਮ ਲੋਕਾਂ ਦੇ ਲਈ ਇਹਨਾਂ ਦੇ ਵੱਲੋਂ ਸੈੱਟ ਕੀਤੀ ਗਈ ਹੈ। ਜਿੱਥੇ ਇਹਨਾਂ ਦੇ ਪਤਨੀ ਅਗੰਮਪੁਰ ਪਿੰਡ ਨੂੰ ਐਜ਼ ਸਰਪੰਚ ਜਿਹੜਾ ਰਿਪਰੈਜ਼ੈਂਟ ਕਰ ਰਹੇ ਨੇ, ਉੱਥੇ ਹੀ ਆਪ ਵਕੀਲ ਭਾਈਚਾਰੇ ਨਾਲ ਸੰਬੰਧਿਤ ਨੇ ਤੇ ਅਨੰਦਪੁਰ ਸਾਹਿਬ ਲਈ ਜੋ ਪਿਆਰ ਹੈ, ਸਤਿਕਾਰ ਹੈ, ਇਹਨਾਂ ਦੇ ਦਿਲ ਵਿੱਚ ਹੈ। ਇਸੇ ਕਰਕੇ ਪਿੰਡ ਦੀ ਜਿਹੜੀ ਜ਼ਮੀਨ ਹੈ, ਉਹ ਮੈਡੀਕਲ ਕਾਲਜ ਖੋਲ੍ਹਣ ਦੇ ਲਈ ਇਹਨਾਂ ਦੇ ਵੱਲੋਂ ਆਫਰ ਕੀਤੀ ਗਈ ਸਰਕਾਰ ਨੂੰ ਕਿ ਸਰਕਾਰ ਇਹ ਤਜਵੀਜ਼ ਲੈ ਕੇ ਆਵੇ, ਇਸ ਜ਼ਮੀਨ ਦੇ ਉੱਪਰ ਮੈਡੀਕਲ ਕਾਲਜ ਬਣਾਵੇ। ਹਾਲਾਂਕਿ ਕੀ ਹੁੰਦਾ ਫਿਊਚਰ ਦੇ ਵਿੱਚ ਨਹੀਂ ਪਤਾ। ਦੂਜੇ ਪਾਸੇ ਐਡਵੋਕੇਟ ਸਤਵੀਰ ਚੰਦੇਲ ਦੇ ਵੱਲੋਂ ਖਾਸ ਤੌਰ ਤੇ ਜ਼ਿਲ੍ਹਾ ਬਣਾਉਣ ਦੀ ਵੀ ਜਿਹੜੀ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ। ਫਰਮ ਸਟੈਂਡ ਜਿਹੜਾ ਸਰਕਾਰ ਦਾ ਹੋਣਾ ਚਾਹੀਦਾ। ਛੋਟੇ-ਮੋਟੇ ਪ੍ਰੋਟੈਸਟ ਹੁੰਦੇ ਨੇ ਜਦੋਂ ਨਵੀਆਂ ਚੀਜ਼ਾਂ ਹੁੰਦੀਆਂ ਨੇ। ਆਮ ਲੋਕਾਂ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ, ਆਪਣੇ ਨਿੱਜੀ ਹਿੱਤਾਂ ਨੂੰ ਇੱਕ ਪਾਸੇ ਰੱਖ ਕੇ ਅਨੰਦਪੁਰ ਸਾਹਿਬ ਦੀ ਤਰੱਕੀ ਦੇ ਲਈ, ਅਨੰਦਪੁਰ ਸਾਹਿਬ ਦੇ ਵਿਕਾਸ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਜ਼ਿਲ੍ਹਾ ਬਣਾਉਣ ਵੱਲ ਆਪਣੀ ਜਿਹੜੀ ਤੁਸੀਂ ਸਪੋਰਟ ਹੈ, ਉਹ ਪੂਰੀ ਤਰ੍ਹਾਂ ਦਿਓ। ਬੀ ਐਸ ਚਾਨਾ, ਸ਼੍ਰੀ ਅਨੰਦਪੁਰ ਸਾਹਿਬ।